ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਤੋਂ ਸਾਡੇ ਨਾਲ ਮੌਜੂਦ ਨੇ, ਸੋ ਜੋ ਕਿ ਤਿੰਨ ਦਿਨ ਤੋਂ ਲਗਾਤਾਰ ਲੰਗਰ ਚੱਲ ਰਿਹਾ ਸੀਗਾ। ਅ, ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ। ਸੋ ਅ, ਜਿਹੜਾ ਪੀਜ਼ਾ ਆ, ਆਮ ਜਿਹੜਾ ਇਨਸਾਨ ਆ ਉਹ ਉਹ ਉਸ ਦੇ ਵਾਸਤੇ ਬਹੁਤ ਵੱਡੀ ਇੱਕ ਸੁਗਾਤ ਹੁੰਦੀ ਹੈ। ਸੋ ਤਕੜਾ ਇਨਸਾਨ ਜਿਹੜਾ ਉਹ ਤਾਂ ਪੀਜ਼ਾ ਖਰੀਦ ਸਕਦਾ। ਸੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਅ, ਬਿਲਕੁਲ ਗਰੀਬ ਔਰ ਅਮੀਰ ਕਿਸੇ ਵਿੱਚ ਕੋਈ ਫਰਕ ਨਹੀਂ, ਕੋਈ ਭੇਦਭਾਵ ਨਹੀਂ, ਹਰ ਕੋਈ ਆ ਕੇ ਇੱਥੇ ਪੀਜ਼ੇ ਬਰਗਰ ਦਾ ਲੰਗਰ ਛਕ ਛਕ ਰਿਹਾ। ਸੋ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਅਮਰਦਾਸ ਗੁਰ ਤੇਰੇ, ਤੇਰੀ ਉਪਮਾ ਤੋਹਿ ਬਣਾਵੇ। ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਿਵਸ, ਗੁਰੂ ਰਾਮਦਾਸ ਜੀ ਦਾ ਗੁਰਿਆਈ ਗੱਦੀ ਦਿਵਸ, ਸਾਢੇ ਚਾਰ ਸੌ ਸਾਲਾ ਸ਼ਤਾਬਦੀ ਗੁਰਦੁਆਰਾ ਬਾਉਲੀ ਸਾਹਿਬ ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਨਾਇਆ ਗਿਆ। ਅੱਜ ਸਮਾਪਤੀ ਹੋਈ ਔਰ ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਨੇ ਬੇਅੰਤ ਪਰਉਪਕਾਰ ਕੀਤੇ, ਚੁਰਾਸੀ ਕੱਟਣ ਵਾਲੀ ਬਾਉਲੀ ਜਿਹੜੀ ਆ ਉਹ ਤਿਆਰ ਕੀਤੀ ਤੇ ਮਹਾਰਾਜ ਨੇ ਵਰ ਦਿੱਤਾ ਕਿ ਜਿਹੜਾ ਚੁਰਾਸੀ ਜਪਜੀ ਸਾਹਿਬ ਦੇ ਪਾਠ ਕਰੇਗਾ, ਚੁਰਾਸੀ ਇਸ਼ਨਾਨ ਕਰੇਗਾ ਇਸ ਬਾਉਲੀ ਦੇ ਵਿੱਚ, ਉਹਦੀ ਚੁਰਾਸੀ ਕੱਟੀ ਜਾਵੇਗੀ। ਮਹਾਰਾਜ ਨੇ ਸਤੀ ਹੋਣ ਦੀ ਪ੍ਰਥਾ ਇੱਥੇ ਬੰਦ ਕੀਤੀ, ਜਿਸ ਤਰ੍ਹਾਂ ਕਿ ਮਰਦ ਚੜ੍ਹਾਈ ਕਰ ਜਾਣਾ, ਔਰਤ ਨੇ ਉਹਦੇ ਨਾਲ ਸੜ ਕੇ ਮਰ ਜਾਣਾ, ਉਹਨੂੰ ਸਤੀ ਕਹਿੰਦੇ ਸੀ। ਮਹਾਰਾਜ ਨੇ ਉਹ ਜਿਹੜਾ ਸਤੀ ਹੋਣ ਤੋਂ ਰੋਕਿਆ। ਪੁਨਰ ਵਿਆਹ ਕਰਨ ਵਾਸਤੇ ਮਹਾਰਾਜ ਨੇ ਹੁਕਮ ਕੀਤਾ ਕਿ ਦੁਬਾਰਾ ਵਿਆਹ ਕਰੋ ਔਰ ਆਪਣਾ ਜੀਵਨ ਜੀਓ। ਘੁੰਡ ਦੀ ਪ੍ਰਥਾ ਪ੍ਰਥਾ ਜਿਹੜੀ ਬੰਦ ਕੀਤੀ। ਪੁਰਾਤਨ ਸਮਿਆਂ ਵਿੱਚ ਇੱਥੋਂ ਤੱਕ ਵੀ ਕਿ ਆਪਣੇ ਮਰਦ ਤੋਂ ਵੀ ਘੁੰਡ ਕੱਢਦੀਆਂ ਸੀ ਬੀਬੀਆਂ, ਉਹ ਜੇਠਾਂ ਤੋਂ ਵੱਡਿਆਂ ਤੋਂ ਪਰਦਾ ਕਰਦੀਆਂ ਸੀ। ਮਹਾਰਾਜ ਨੇ ਉਹ ਵੀ ਘੁੰਡ ਦੀ ਪ੍ਰਥਾ ਇਸ ਜਗ੍ਹਾ ਤੇ ਬੰਦ ਕੀਤੀ ਕਿ ਜਿਹਨੇ ਸਾਡੇ ਦਰਸ਼ਨਾਂ ਵਾਸਤੇ ਆਉਣਾ ਵਾ ਉਹ ਖੁੱਲੇ ਮੂੰਹ ਆਵੇ। ਨਿਰੰਕਾਰ ਤੋਂ ਕੋਈ ਪਰਦਾ ਨਹੀਂ, ਗੁਰੂ ਤੋਂ ਕੋਈ ਪਰਦਾ ਨਹੀਂ। ਮਹਾਰਾਜ ਕਿਰਪਾ ਕਰਨ। ਇਸ ਤਰ੍ਹਾਂ ਬੜੇ ਪਰਉਪਕਾਰ ਮਹਾਰਾਜ ਨੇ ਇਸ ਧਰਤੀ ਤੇ ਕੀਤੇ। ਉਹ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਪੰਦਰਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਸੀ। ਤਾਂ ਇਸ ਜਗ੍ਹਾ ਦੇ ਉੱਤੇ ਕਹਿਣ ਤੋਂ ਭਾਵ ਕਿ ਜਿੱਥੇ ਸਾਰੀਆਂ ਸੰਪਰਦਾਵਾਂ ਨੇ ਲੰਗਰ ਲਗਾਏ, ਸਾਰੀਆਂ ਸੰਪਰਦਾਵਾਂ ਸਤਿਕਾਰਯੋਗ ਨੇ। ਉਸ ਕਹਿਣ ਤੋਂ ਭਾਵ ਕਿ ਸ਼ਤਾਬਦੀ ਦੇ ਸੰਬੰਧ ਵਿੱਚ ਦਾਸ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ, ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਨੰਦੇੜ ਵੱਲੋਂ ਮਹਾਰਾਸ਼ਟਰ ਦੀ ਧਰਤੀ ਤੋਂ ਆਣ ਕੇ ਗੁਰੂ ਕੀ ਸੰਗਤ ਇਸ ਗੋਇੰਦਵਾਲ ਸਾਹਿਬ ਵਿਖੇ ਗੁਰਦੁਆਰਾ ਜੰਜ ਘਰ ਤਰਨਾ ਦਲ ਛਾਉਣੀ ਗੋਇੰਦਵਾਲ ਸਾਹਿਬ ਵਿਖੇ ਵਿਸ਼ੇਸ਼ ਗੁਰੂ ਨਾਨਕ ਸਾਹਿਬ ਦਾ ਇਹ ਲੰਗਰ ਮਹਾਰਾਜ ਦੀ ਕਿਰਪਾ ਦੇ ਨਾਲ ਤੇਰਾਂ ਤਰੀਕ ਤੋਂ ਚਾਲੂ ਕੀਤਾ ਵਾ। ਕੱਲ ਉੱਨੀ ਤਰੀਕ ਨੂੰ ਇਹ ਉੱਨੀ ਤਰੀਕ ਤੱਕ ਵੀ ਚੱਲੇਗਾ। ਔਰ ਇਸ ਲੰਗਰ ਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਛੱਤੀ ਪਦਾਰਥ ਵਰਤ ਰਹੇ ਆ। ਕਹਿਣ ਤੋਂ ਭਾਵ ਕਿ ਸਾਰੇ ਹੀ ਪਦਾਰਥ ਸਤਿਕਾਰਯੋਗ ਨੇ ਤੇ ਉਹਦੇ ਵਿੱਚ ਜਿਸ ਤਰ੍ਹਾਂ ਅੱਜ ਦੇ ਬੱਚੇ ਗਰੀਬ ਵੀ ਚਾਹੁੰਦੇ ਨੇ ਕਿ ਸਾਨੂੰ ਸਾਰੇ ਹੀ ਗੁਰੂ ਨਾਨਕ ਦੇ ਬਾਬੇ ਨਾਨਕ ਦੇ ਘਰ, ਕਹਿਣ ਤੋਂ ਭਾਵ ਕਿ ਸਾਰੇ ਪੰਗਤ ਵਿੱਚ ਇੱਕੋ ਹੀ ਆ, ਭਾਵੇਂ ਕੋਈ ਅਮੀਰ ਆਵੇ ਭਾਵੇਂ ਕੋਈ ਗਰੀਬ ਆਵੇ, ਇੱਕੇ ਪੰਗਤ ਵਿੱਚ ਬਹਿ ਕੇ ਸਾਰਿਆਂ ਨੂੰ ਵਰਤਾਰਾ ਇੱਕੋ ਜਿਹਾ ਹੀ ਮਿਲਦਾ। ਇਸੇ ਤਰ੍ਹਾਂ ਗੁਰੂ ਕੀ ਸੰਗਤ ਨਾਲ ਪੀਜੇ ਬਰਗਰ ਦੇ ਵੀ ਤਾਂ ਹੋਰ ਪਦਾਰਥ ਛੱਤੀ ਪਦਾਰਥ ਜਿਹੜੇ ਆ ਇਸ ਲੰਗਰ ਵਿੱਚ ਵਰਤਦੇ ਰਹੇ ਔਰ ਵਰਤ ਰਹੇ ਆ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ। ਇਸ ਮੌਕੇ ਤੇ ਗੁਰੂ ਕੀ ਸੰਗਤ ਅੱਜ ਸਮਾਪਤੀ ਹੋਈ। ਕਹਿਣ ਤੋਂ ਭਾਵ ਕਿ ਖੰਡੇ ਬਾਟੇ ਦਾ ਅੰਮ੍ਰਿਤ ਵੀ ਇਸ ਧਰਤੀ ਤੇ ਛਕਾਇਆ ਗਿਆ ਔਰ ਸਿੱਖੀ ਪ੍ਰਚਾਰ ਕੀਤਾ ਗਿਆ। ਅਸੀਂ ਬੇਨਤੀ ਕਰਾਂਗੇ ਕਿ ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਭਾਈ ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਜਿਨ੍ਹਾਂ ਦਾੜੀ ਕੇਸ ਕਟਾਏ ਆ ਉਹ ਦਾੜੀ ਕੇਸ ਰੱਖੋ। ਜਿਨ੍ਹਾਂ ਜਿਹੜੇ ਨਸ਼ੇ ਪੱਤੇ ਕਰਦੇ ਆ ਉਹ ਨਸ਼ੇ ਪੱਤੇ ਛੱਡੋ। ਆਪਣਾ ਜੀਵਨ ਆਚਰਨ ਉੱਚਾ ਰੱਖ ਕੇ, ਰਹਿਤ ਮਰਜ਼ਾਦਾ ਵਿੱਚ ਆਪਣੇ ਜੀਵਨ ਨੂੰ ਰੱਖ ਕੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਚਰਨੀ ਲੱਗ ਕੇ ਲੋਕ ਸੁਖੀਏ ਪਰਲੋਕ ਸੁਹੇਲੇ ਹੋਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ।
ਸੋ ਬਿਲਕੁਲ ਜੀ, ਸੰਗਤ ਦੇ ਵਰਤਾਉਣ ਵਾਸਤੇ ਇਸ ਜਗ੍ਹਾ ਤੇ ਪੀਜ਼ਾ ਔਰ ਬਿਲਕੁਲ ਸਫਾਈ ਦਾ ਜਿਹੜਾ ਪੂਰਾ ਧਿਆਨ ਰੱਖਿਆ ਜਾ ਰਿਹਾ। ਪ੍ਰੋਪਰ ਤੌਰ ਤੇ ਸਫਾਈ ਦਾ ਜਿਹੜਾ ਆ ਉਹ ਧਿਆਨ ਰੱਖਿਆ ਗਿਆ ਹੈ ਔਰ ਬਿਲਕੁਲ ਸੇਵਾਦਾਰ ਲਗਾਤਾਰ ਨਾਲ ਦੇ ਨਾਲ ਜਿਹੜੀ ਹੈ ਸਫਾਈ ਵੀ ਕਰ ਰਹੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਪੀਜ਼ਾ ਇਸ ਜਗ੍ਹਾ ਤੇ ਆਣ ਕੇ ਇਸ ਜਗ੍ਹਾ ਤੇ ਕਟਿੰਗ ਹੁੰਦੀ ਹੈ। ਕਟਿੰਗ ਹੋਣ ਤੋਂ ਬਾਅਦ ਇਸ ਜਗ੍ਹਾ ਤੇ ਜਾ ਕੇ ਸੰਗਤਾਂ ਦੇ ਵਰਤਾਉਣ ਵਾਸਤੇ ਤਿਆਰ ਹੁੰਦਾ ਹੈ ਔਰ ਸੇਵਾਦਾਰ ਲਗਾਤਾਰ ਇਸ ਜਗ੍ਹਾ ਤੇ ਸੰਗਤ ਵਾਸਤੇ ਪੀਜ਼ਾ ਜਿਹੜਾ ਹੈ ਉਹ ਵਰਤਾਉਂਦੇ ਨੇ। ਸੋ ਲਾਈਨਾਂ ਲੱਗ ਕੇ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਉਣ ਦੀ ਕੋਸ਼ਿਸ਼ ਕਰੇ ਕਿ ਲਾਈਨਾਂ ਦੇ ਵਿੱਚ ਸੰਗਤ ਆਉਂਦੀ ਹੈ ਔਰ ਪ੍ਰੋਪਰ ਤੌਰ ਤੇ ਸਾਰੇ ਨੂੰ ਸਾਰਿਆਂ ਨੂੰ ਪੀਜ਼ਾ ਔਰ ਬਰਗਰ ਜਿਹੜਾ ਉਹ ਪ੍ਰਸ਼ਾਦ ਦੇ ਰੂਪ ਵਿੱਚ ਦਿੱਤਾ ਜਾ ਰਿਹਾ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪੀਜ਼ੇ ਦੀ ਕਟਿੰਗ ਹੋਣ ਤੋਂ ਬਾਅਦ ਇਸ ਜਗ੍ਹਾ ਤੇ ਪੀਜ਼ਾ ਜਿਹੜਾ ਉਹ ਆਉਂਦਾ ਹੈ ਔਰ ਸੰਗਤ ਦੇ ਛਕਣ ਵਾਸਤੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਇਸ ਜਗ੍ਹਾ ਤੇ ਸੰਗਤ ਨੂੰ ਦਿੱਤਾ ਜਾਂਦਾ ਹੈ। ਸੋ ਬਿਲਕੁਲ ਜੀ, ਗੋਇੰਦਵਾਲ ਸਾਹਿਬ ਵਿਖੇ ਅਸੀਂ ਪਹੁੰਚ ਚੁੱਕੇ ਹਾਂ ਔਰ ਬਿਲਕੁਲ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਨੇ ਉਹ ਗੋਇੰਦਵਾਲ ਸਾਹਿਬ ਵਿੱਚ ਲੱਗੇ ਹੋਏ ਨੇ ਔਰ ਇੱਕ ਖਾਸ ਖਿੱਚ ਦਾ ਕੇਂਦਰ ਜਿਹੜਾ ਲੰਗਰ ਆ ਉਹ ਆਪਾਂ ਇੱਥੇ ਬਰਗਰ ਤੇ ਪੀਜ਼ੇ ਦਾ ਲੰਗਰ ਲੱਗਾ ਹੋਇਆ। ਸੋ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਲੰਗਰ ਲਗਾਇਆ ਜਾ ਰਿਹਾ ਬਰਗਰ ਤੇ ਪੀਜ਼ੇ ਦਾ, ਇਹ ਕਿਹੜੇ ਗੁਰਦੁਆਰੇ ਵੱਲੋਂ ਇਹ ਲੰਗਰ ਲਗਾਇਆ ਜਾ ਰਿਹਾ ਜੀ?
ਇਹ ਜੀ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜ਼ੂਰ ਸਾਹਿਬ ਨਾਂਦੇੜ, ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਵੱਲੋਂ ਲਾਇਆ ਜੀ।
ਜੀ। ਔਰ ਕਿੰਨੇ ਦਿਨ ਹੋ ਗਏ ਲੰਗਰ ਚੱਲਦੇ ਨੂੰ ਜੀ?
ਇਹ ਤੇਰਾਂ ਤਰੀਕ ਤੋਂ ਲੈ ਕੇ ਤੇ ਉੱਨੀ ਤਰੀਕ ਤੱਕ ਚੱਲਣਾ ਜੀ।
ਸੋ ਰੋਜ਼ ਕਿੰਨੇ ਕੁ ਘੰਟੇ ਲੰਗਰ ਲਾ ਦਿੰਦੇ ਹੋ, ਦੋ ਚਾਰ ਘੰਟੇ ਜਾਂ ਵੱਧ ਲਾਉਂਦੇ ਹੋ ਜੀ?
ਨਾਈਨ ਔਰ ਛੇ ਵਜੇ ਤੋਂ ਲੈ ਕੇ ਚਾਲੂ ਕਰਕੇ ਰਾਤ ਦੇ ਦਸ ਵੀ ਵੱਜ ਜਾਂਦੇ, ਬਾਰਾਂ ਹੀ ਵੱਜ ਜਾਂਦੇ, ਇੱਕ ਹੀ ਵੱਜ ਜਾਂਦਾ ਜੀ।
ਸੋ ਬਿਲਕੁਲ ਸਾਰੀ ਦਿਹਾੜੀ ਇਹ ਲਗਾਤਾਰ ਚੱਲਦਾ ਰਹਿੰਦਾ ਹੈ।
ਹਾਂਜੀ, ਲਗਾਤਾਰ ਚੱਲਦਾ, ਕਦੀ ਨਹੀਂ ਚੱਲਦਾ ਰਹਿੰਦਾ ਜੀ।
ਸੋ ਇਹ ਬੜੀ ਵੱਡੀ ਗੱਲ ਹੈ। ਆਪਾਂ ਦੇਖਦੇ ਹਾਂ ਕਿ ਘਰ ਵਿੱਚ ਚਾਰ ਮਹਿਮਾਨ ਆ ਜਾਣ ਤੇ ਉਹਨਾਂ ਨੂੰ ਸਾਂਭਣਾ ਬੜਾ ਔਖਾ ਹੋ ਜਾਂਦਾ। ਸੋ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆ ਰਹੀ ਹੈ ਤੇ ਤੁਸੀਂ ਬਿਲਕੁਲ ਸਾਂਭ ਰਹੇ ਹੋ ਸਾਰੀ ਸੰਗਤ ਨੂੰ, ਅਹ ਕੋਈ ਵੀ ਖਾਲੀ ਨਹੀਂ ਜਾ ਰਿਹਾ।
ਇਹ ਇਹਦੀ ਸੰਗਤ ਦਾ ਸਹਿਯੋਗ ਹੈ, ਸੰਗਤ ਨਾਲ ਜੁੜੀ ਹੋਈ ਹੈ, ਸੰਗਤ ਸਹਿਯੋਗ ਦਿੰਦੀ ਹੈ।
ਜੀ ਜੀ ਜੀ। ਜੀ।
ਗੁਰੂ ਪਾਤਸ਼ਾਹ ਸਾਡੇ ਸਿਰ ਤੇ ਹੱਥ ਰੱਖਿਆ ਤਾਂ ਇਹ ਚੱਲ ਰਿਹਾ ਜੀ।
ਜੀ।
ਅੱਜ ਕੱਲ੍ਹ ਦੀ ਜਵਾਨ ਪੀੜ੍ਹੀ, ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਜਾ ਰਹੀ ਆ, ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ।
ਜੀ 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 ਬਿਲਕੁਲ।
ਉਹਨਾਂ ਨੂੰ ਸਰਕਾਰਾਂ ਵੀ ਇਗਨੋਰ ਕਰਦੀਆਂ ਤੇ ਪ੍ਰਸ਼ਾਸਨ ਵੀ ਇਗਨੋਰ ਕਰਦਾ।
ਜੀ ਜੀ
ਅਸੀਂ ਜੇ ਕੋਈ ਚੰਗਾ ਕੰਮ ਕਰਦੇ ਆ, ਲੰਗਰ ਲਾਉਂਦੇ ਆ, ਸਿੱਖਾਂ ਦੇ ਨਾਲ ਹਰੇਕ ਹਰ ਵਾਰੀ ਵਿਤਕਰਾ ਹੁੰਦਾ ਜੀ।
ਜੀ ਜੀ
ਇਹ ਅਸੀਂ ਹਰੇਕ ਹਰ ਵਾਰੀ ਚੁੱਭਦੇ ਰਹਿੰਦੇ ਹਾਂ ਜੀ।
ਜੀ
ਇਹ ਗੁਰੂ ਸਾਹਿਬਾਂ ਤੋਂ ਲੈ ਕੇ ਹੁਣ ਤੱਕ ਸਿੱਖਾਂ ਨਾਲ ਵਿਤਕਰਾ ਹੁੰਦਾ ਆ।
ਜੀ।
ਸਰ ਪਿਛਲੀਆਂ ਸਰਕਾਰਾਂ ਵਿੱਚ ਅਬਦਾਲੀ ਵਰਗਾਂ ਨੇ ਵੀ ਕੀਤਾ ਤੇ ਜਿਹੜੀਆਂ ਜਿਹੜੀਆਂ ਹੁਣ ਦੀਆਂ ਸਰਕਾਰਾਂ ਨੇ ਉਹ ਵੀ ਸਾਡੇ ਨਾਲ ਉਹੀ ਕੰਮ ਕਰ ਰਹੀਆਂ, ਵਿਤਕਰਾ ਕਰ ਰਹੀਆਂ। ਇਹ ਵੀ ਅਬਦਾਲੀ ਨਾਲੋਂ ਘੱਟ ਨਹੀਂ ਹੈਗੀਆਂ।
ਜੀ। ਸੋ ਬਿਲਕੁਲ ਸਿੱਖਾਂ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਟਾਰਗੇਟ ਕੀਤਾ ਹੀ ਜਾਂਦਾ ਜੀ।
ਹਾਂਜੀ ਹਾਂਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਟਾਰਗੇਟ ਕੀਤਾ ਇਹਨੇ, ਔਰੰਗਜ਼ੇਬ ਨੇ ਟਾਰਗੇਟ ਕੀਤਾ। ਹਰ ਪ- ਜੋ ਵੀ ਸਰਕਾਰਾਂ ਆਈਆਂ ਸਿੱਖਾਂ ਦੇ ਖਿਲਾਫ ਹੀ ਆਈਆਂ।
ਜੀ। ਔਰ ਗੱਲ ਕਰਦੇ ਆਪਾਂ ਲੰਗਰ ਦੀ, ਸੋ ਅਹ, ਲੰਗਰ ਦੇ ਵਿੱਚ ਕਿੰਨੇ ਕੁ ਪੀਜ਼ੇ ਜਿਹੜੇ ਅਹ, ਇੱਕ ਘੰਟੇ ਵਿੱਚ ਤਿਆਰ ਹੋ ਜਾਂਦੇ ਜੀ?
ਇਹ ਵੀ ਇੱਕ ਘੰਟੇ ਦਾ ਮੈਂ ਦੱਸ ਨਹੀਂ ਸਕਦਾ, ਜਾਣੀ ਕਿ ਸਾਢੇ ਪੰਜ ਸੌ ਪੀਜ਼ਾ ਸੋਲਾਂ ਮਿੰਟ ਦੇ ਵਿੱਚ ਨਿਕਲ ਜਾਂਦਾ ਸਰ।
ਜੀ। ਸਾਢੇ ਪੰਜ ਸੌ ਪੀਜ਼ਾ ਸੋਲਾਂ ਮਿੰਟ ਦੇ ਵਿੱਚ ਤਿਆਰ ਹੁੰਦਾ ਜੀ।
ਆਹ ਤਿਆਰ ਹੁੰਦਾ ਜੀ,
ਔਰ ਲਗਾਤਾਰ ਇਸੇ ਤਰ੍ਹਾਂ ਸਾਰਾ ਦਿਨ ਚੱਲਦਾ ਰਹਿੰਦਾ ਜੀ।
ਸਾਰਾ ਦਿਨ ਕੰਟੀਨਿਊ ਚੱਲਦਾ ਰਹਿੰਦਾ।
ਸੋ ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ ਜੀ, ਬਾਬਾ ਜੀ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਜਸਦੇਵ ਸਿੰਘ ਚੰਦ, ਦੋਆਬਾ ਮੀਡੀਆ ਹਾਊਸ।